आप देख रहे हो Daily Public Live।
ਬਣਾਓ, ਜਲਦੀ ਬਣਾਓ। ਮੁਰਦਾਬਾਦ, ਮੁਰਦਾਬਾਦ।
ਸੁਜਾਨਪੁਰ ਤੋਂ ਲੈ ਕੇ ਸ਼ੇਰਪੁਰ ਤੱਕ ਸੜਕ ਦੀ ਮਾੜੀ ਹਾਲਤ ਨੂੰ ਲੈ ਕੇ ਲੋਕਾਂ ਵੱਲੋਂ ਪ੍ਰਸ਼ਾਸਨ ਤੇ ਸਰਕਾਰ ਦੇ ਖਿਲਾਫ ਰੋਸ ਪ੍ਰਦਰਸ਼ਨ ਕੀਤਾ ਗਿਆ। ਲੰਬੇ ਸਮੇਂ ਤੋਂ ਇਹ ਸੜਕ ਖਰਾਬ ਹੈ, ਜਿਸ ਕਾਰਨ ਲੋਕਾਂ ਨੂੰ ਭਾਰੀ ਔਕੜਾਂ ਦਾ ਸਾਹਮਣਾ ਕਰਨਾ ਪੈ ਰਿਹਾ ਅਤੇ ਇੱਥੇ ਕਈ ਵਾਰ ਦੁਰਘਟਨਾ ਵੀ ਘਟ ਜਾਂਦੀ ਹੈ। ਉਹਨਾਂ ਕਿਹਾ ਕਿ ਜੇਕਰ ਜਲਦ ਸੜਕ ਨਾ ਬਣੀ ਤਾਂ ਉਹ ਰੋਡ ਜਾਮ ਕਰਕੇ ਪ੍ਰਦਰਸ਼ਨ ਕਰਨਗੇ।
ਅੱਜ ਦਾ ਜੋ ਇਕੱਠ ਕੀਤਾ ਗਿਆ, ਸਥਾਨੀय ਲੋਕਾਂ ਦੀ ਤਰਫ ਤੋਂ ਕੀਤਾ ਗਿਆ ਔਰ ਪ੍ਰਸ਼ਾਸਨ ਨਾਲ ਰੋਸ਼ ਹੈ ਸਾਰੇ ਸਥਾਨੀय ਲੋਕਾਂ ਦਾ। ਵੱਖ-ਵੱਖ ਜਿਹੜੇ ਸਾਡੇ ਆਪਣੇ ਸਰਪੰਚ ਸਾਹਿਬਾਨ ਪਿੰਡਾਂ ਦੇ ਔਰ ਮੋਹਤਬਾਰ ਬੰਦੇ, ਸਥਾਨੀय ਲੋਕ ਸਾਰੇ ਅੱਜ ਇਕੱਠੇ ਹੋਏ ਨੇ ਤਾਂ ਕਿ ਜਿਹੜਾ ਸਾਡਾ ਇਹ ਰੋਡ ਹੈ, ਇਹ ਪਿਛਲੇ ਕਾਫੀ ਸਮੇਂ ਤੋਂ ਇਹਦੀ ਜਿਹੜੀ ਹਾਲਤ ਹੈ ਬੜੀ ਜ਼ਿਆਦਾ ਖਸਤਾ ਹੈ ਔਰ ਇਹਦੇ ਕਈ ਲੋਕ ਇਹਦੇ ਸ਼ਿਕਾਰ ਹੋਏ ਨੇ, ਬਜ਼ੁਰਗ, ਬੱਚੇ, ਕਈ ਐਕਸੀਡੈਂਟ ਹੋਏ ਨੇ। ਉਹਦੇ ਬਾਵਜੂਦ ਵੀ ਪ੍ਰਸ਼ਾਸਨ ਜਿਹੜਾ ਚੇਤ ਨਹੀਂ ਰਿਹਾ। ਸਾਡੀ ਪ੍ਰਸ਼ਾਸਨ ਅੱਗੇ ਇਹੀ ਮੰਗ ਹੈ ਕਿ ਇਹਨੂੰ ਟਾਈਮਲੀ ਬਣਾਵੋ ਤਾਂ ਕਿ ਇਹ ਜਿਹੜਾ ਸਾਡਾ ਜਿਹੜਾ ਰੋਡ ਹੈ, ਇਹ ਬਿਲਕੁਲ ਠੀਕ ਹੋ ਜੇ। ਇੱਥੇ ਕਾਫੀ ਦੇਰ ਪਹਿਲੇ ਇੱਥੇ ਪੰਜ ਬੱਸਾਂ ਚੱਲਦੀਆਂ ਸੀ, ਆਟੋ ਚੱਲਦੇ ਸੀ, ਟੈਂਪੂ ਚੱਲਦੇ ਸੀ, ਉਹ ਸਾਰੇ ਬੰਦ ਹੋ ਚੁੱਕੇ ਆ ਕਿਉਂਕਿ ਉਹਨਾਂ ਦਾ ਬਹੁਤ ਵੱਡਾ ਲੋਸ ਹੁੰਦਾ ਹੈ। ਇਹ ਪਿੰਡ, ਇਹ ਜਿਹੜੀ ਸੜਕ ਹੈ, ਇਹ ਅੱਗੇ 40-50 ਪਿੰਡਾਂ ਨੂੰ ਬਾਰਡਰ ਤੱਕ ਜਾਂਦੀ ਹੈ ਔਰ ਇਹ ਸ਼ਾਰਟਕਟ ਰਸਤਾ ਹੈ, ਸੁਜਾਨਪੁਰ ਸ਼ਹਿਰ ਪੈਂਦਾ ਹੈ ਔਰ ਸਾਰੇ ਲੋਕ ਨਾ ਜਿਹੜੇ ਉਹ ਇੱਥੇ ਆ ਕੇ ਆਪਣਾ ਵਪਾਰਿਕ ਤੌਰ ਤੇ ਵੀ ਇੱਥੇ ਆਪਣਾ ਸਮਾਨ ਲੈਣ ਆਉਂਦੇ ਨੇ, ਉਹਦਾ ਵੀ ਬੜਾ ਵੱਡਾ ਲੋਸ ਹੋ ਰਿਹਾ। ਦੂਸਰਾ, ਜਿਹੜੇ ਬੱਚੇ ਨੇ, ਧੁੰਦ ਬੜੀ ਜ਼ਿਆਦਾ ਪੈ ਰਹੀ ਹੈ। ਧੁੰਦ ਦੇ ਕਾਰਨ ਜਿਹੜੇ ਉਹ ਬੱਚੇ ਜਿਹੜੇ ਨਾ ਹਾਈਵੇ ਤੋਂ ਜਾਂਦੇ ਆ, ਜਦ ਕਿ ਉਹ ਸੇਫ ਏਰੀਆ ਨਹੀਂ ਹੈਗਾ। ਇਹ ਸੇਫ ਏਰੀਆ, ਇਸ ਲਈ ਪ੍ਰਸ਼ਾਸਨ ਅੱਗੇ ਮੰਗ ਹੈ, ਬਜ਼ੁਰਗਾਂ ਦਾ ਧਿਆਨ ਕੀਤਾ ਜਾਵੇ, ਬੱਚਿਆਂ ਦਾ ਕੀਤਾ ਜਾਵੇ, ਸਕੂਲ ਦੇ ਬੱਚਿਆਂ ਦਾ ਕੀਤਾ ਜਾਵੇ, ਲੋਕਾਂ ਦਾ ਕੀਤਾ ਜਾਏ ਔਰ ਇਹਨੂੰ ਸਮੇਂ ਤੇ ਇਹਨੂੰ ਪੂਰਾ ਕੀਤਾ ਜਾਵੇ, ਇਹ ਸੜਕ ਬਣਾਈ ਜਾਵੇ, ਇਹੀ ਪ੍ਰਸ਼ਾਸਨ ਅੱਗੇ ਮੰਗ ਹੈ। ਸਥਾਨੀ ਜਿਹੜੇ ਵਿਧਾਇਕ ਨੇ ਸਾਡੇ ਨਰੇਸ਼ ਪੁਰੀ ਜੀ, ਉਹਨਾਂ ਅੱਗੇ ਵੀ ਬੇਨਤੀ ਹੈ ਕਿ ਤੁਸੀਂ ਵੀ ਇੱਕ ਵਾਰੀ ਇਹਨੂੰ ਦੇਖ ਕੇ ਤੇ ਇਹਦੇ ਲਈ ਐਫਰਟ ਕਰੋ ਔਰ ਜੋ ਸਾਡੇ ਕੈਬਨਿਟ ਮਿਨਿਸਟਰ ਨੇ ਕਟਾਰੂਚੱਕ ਜੀ, ਉਹਨਾਂ ਅੱਗੇ ਵੀ ਹੱਥ ਜੋੜ ਕੇ ਬੇਨਤੀ ਹੈ ਕਿ ਇਹਨੂੰ ਟਾਈਮਲੀ ਕੰਪਲੀਟ ਕਰਵਾਵੋ ਔਰ ਇਹਨੂੰ ਅਪਰੂਵਡ ਕਰਾਵੋ ਤਾਂ ਕਿ ਲੋਕਾਂ ਦਾ ਭਲਾ ਹੋ ਸਕੇ। ਪ੍ਰਸ਼ਾਸਨ ਨੂੰ, ਸਰਕਾਰ ਨੂੰ ਅਲਟੀਮੇਟਮ ਹੈ ਕਿ ਇਹਨੂੰ ਅਗਰ ਤੁਸੀਂ ਜਨਵਰੀ ਦੇ ਲਾਸਟ ਤੱਕ ਕੰਪਲੀਟ ਨਹੀਂ ਕਰਦੇ ਤੇ ਅਸੀਂ ਇਹ ਸਾਰੇ ਸਥਾਨੀ ਲੋਕ ਨਾ ਜਿਹੜੇ ਇਕੱਠੇ ਹੋ ਕੇ ਆਪਣਾ ਪ੍ਰਦਰਸ਼ਨ ਕਰਾਂਗੇ ਔਰ ਹੋ ਸਕੇ ਤੇ ਅਸੀਂ ਹਾਈਵੇ ਜਾਮ ਕਰਾਂਗੇ। ਠੀਕ ਹੈ, ਕਿਉਂਕਿ ਪ੍ਰਸ਼ਾਸਨ ਸੋ ਚੁੱਕਿਆ ਔਰ ਇਹਨੂੰ ਜਗਾਉਣ ਲਈ ਲੋਕਾਂ ਨੂੰ ਪ੍ਰਦਰਸ਼ਨ ਕਰਨੇ ਪੈਣੇ ਆ। ਜੈ ਹਿੰਦ, ਜੈ ਭਾਰਤ।
ਸਾਡੀ ਬੇਨਤੀ ਸਰਕਾਰ ਅੱਗੇ ਇਹੀ ਹੈ ਜੀ, ਜਿਹੜਾ 5 ਨੰਬਰ ਸੁਜਾਨਪੁਰ ਤੋਂ ਰੱਖ ਕੇ ਸ਼ੇਰਪੁਰ ਤੱਕ ਸੜਕ ਹੈਗੀ ਆ, ਇਹ ਬਹੁਤ ਹੀ ਮਾੜੀ ਹਾਲਤ ਹੈ। ਪਿਛਲੇ 20-25 ਸਾਲ ਤੋਂ ਕਿਸੇ ਸਰਕਾਰ ਨੇ ਵੀ ਧਿਆਨ ਨਹੀਂ ਕੀਤਾ। ਅਸੀਂ ਸਰਕਾਰ ਨੂੰ ਇਹੋ ਬੇਨਤੀ ਕਰਾਂਗੇ ਵੀ ਜਲਦ ਤੋਂ ਜਲਦ ਇਹਦੀ ਸੜਕ ਹੈ, ਛੋਟੇ ਬੱਚੇ ਸਕੂਲ ਜਾਂਦੇ, ਕਈ ਸਾਈਕਲਾਂ ਡੇ ਪੈਂਦਾ, ਕਈ ਸਕੂਟੀਆਂ ਡੇ ਪੈਂਦੇ ਆ, ਇੰਨੇ ਇੰਨੇ ਵੱਡੇ ਖੱਡੇ ਪੈ ਚੁੱਕੇ ਆ, ਕਿਸੇ ਪ੍ਰਸ਼ਾਸਨ ਦਾ ਕੋਈ ਖਿਆਲ ਨਹੀਂ ਹੈਗਾ। ਅਸੀਂ ਬੇਨਤੀ ਕਰਾਂਗੇ ਪ੍ਰਸ਼ਾਸਨ ਅੱਗੇ ਵੀ ਜਲਦ ਤੋਂ ਜਲਦ ਸੜਕ ਆ ਇਹ ਵਧੀਆ ਤਰੀਕੇ ਨਾਲ ਬਣਾਈ ਜਾਏ। ਸਰ, 20-25 ਸਾਲ ਹੋ ਗਏ ਜੀ, ਕਿਸੇ ਨੇ ਕੋਈ ਧਿਆਨ ਨਹੀਂ ਦਿੱਤਾ ਇਸ ਰੋਡ ਤੇ।
ਸੁਜਾਨਪੁਰ ਤੋਂ ਲੈ ਕੇ ਸ਼ੇਰਪੁਰ ਤੋਂ ਤੁਸੀਂ ਦੇਖ ਸਕਦੇ ਹੋ, ਤੁਹਾਡੇ ਸਾਹਮਣੇ ਟੋਏ ਖੱਡੇ ਪਏ ਨੇ, ਕੋਈ ਧਿਆਨ ਨਹੀਂ ਕਿਸੇ ਦਾ ਵੀ। ਜਿੰਨੇ ਲੀਡਰ ਆਉਂਦੇ ਆ, ਵੋਟਾਂ ਲੈਂਦੇ ਆ, ਆਪਣੇ ਘਰੋਂ ਘਰੀ ਆਪਣੀ ਰੋਟੀ ਸੇਕਦੇ ਨੇ ਤੇ ਸਾਡੇ ਬੱਚੇ ਸਕੂਲਾਂ ਜਾਂਦੇ, ਕੋਈ ਸਕੂਟੀ ਡਿੱਗਣ ਡਿਆ, ਕੋਈ ਮੋਟਰਸਾਈਕਲ ਤੋਂ ਡਿੱਗਣ ਡਿਆ, ਕਿਸੇ ਦਾ ਕੋਈ ਪ੍ਰਸ਼ਾਸਨ ਦਾ ਖਿਆਲ ਨਹੀਂ ਹੈਗਾ ਜੀ। ਤੇ ਅਸੀਂ ਬੇਨਤੀ ਕਰਾਂਗੇ ਤੁਹਾਡੇ ਥਰੂ ਤੇ ਵੀ ਜਿਹੜੀ ਇਹ ਬਹੁਤ ਜਲਦੀ ਤੋਂ ਜਲਦੀ ਸੜਕਾਂ ਦੀ ਜਾਂ ਰਿਪੇਅਰ ਕੀਤੀ ਜਾਏ ਜਾਂ ਇਹਨੂੰ ਨਵੀਂ ਬਣਾਇਆ ਜਾਏ।
ਹੈਗਾ ਕੀ ਪਰੇਸ਼ਾਨੀ? ਸਰ, ਇਹ ਮਸਲਾ ਬਹੁਤ ਪਰੇਸ਼ਾਨੀ ਹੈ। ਪਿਛਲੇ 20 ਸਾਲ ਤੋਂ ਇਹ ਸੜਕ ਜਿਹੜੀ ਹੈਗੀ ਹੈ, ਸੁਜਾਨਪੁਰ ਤੋਂ 5 ਨੰਬਰ ਤੋਂ ਸਿੱਧੀ ਜਿਹੜੀ ਸੁੰਦਰ ਚੱਕ ਨਿਕਲਦੀ ਹੈ ਸ਼ੇਰਪੁਰ ਤੱਕ, ਅੱਗੇ ਲਗਭਗ 50-60 ਪਿੰਡਾਂ ਦੀ ਪੰਚਾਇਤਾਂ ਨੂੰ ਇਹ ਰੋਡ ਲੱਗਦਾ ਹੈ। ਬਾਰਡਰ ਤੱਕ ਜਿਹੜੇ ਲੋਕ ਹੈ ਪਰੇਸ਼ਾਨ ਹੈ, ਕਿਉਂਕਿ ਇਹ ਸਭ ਤੋਂ ਸ਼ਾਰਟਕਟ ਰੋਡ ਔਰ ਵਧੀਆ ਰੋਡ, ਜਿਹਨੂੰ ਸੇਫ ਰੋਡ ਮੰਨਿਆ ਜਾਂਦਾ ਹੈ। 20 ਸਾਲ ਤੋਂ ਰੋਡ ਦੀ ਬਹੁਤ ਹੀ ਦਇਨੀय ਹਾਲਤ ਹੈ, ਬਹੁਤ ਬੁਰੀ ਹਾਲਤ ਹੈ। ਸਾਰੇ ਲੋਕੀ ਅੱਜ ਇਕੱਠੇ ਹੋਏ ਨੇ, ਬੜੇ ਪਰੇਸ਼ਾਨ ਨੇ ਸਾਰੇ ਸਰਪੰਚ। ਇਹ ਸਾਬਕਾ ਸਰਪੰਚ ਕਲੇਸਰ ਦੇ ਤੇ ਸੁਰਿੰਦਰ ਉਰਫ ਸ਼ਿੰਦਾ ਸੈਣੀ, ਰਜਿੰਦਰ ਆਪਣਾ ਫੂਲ ਪਿਆਰੇ ਤੋਂ ਰਜਿੰਦਰ ਸੈਣੀ ਸਰਪੰਚ ਸਾਬਕਾ, ਇਹ ਵੀ ਇਕੱਠੇ ਹੋਏ ਨੇ। ਨਈ ਆਬਾਦੀ ਕਲਾਸਪੁਰ ਤੋਂ ਸਰਪੰਚ ਸਾਰੇ ਇੱਥੇ ਆਏ ਨੇ ਤੇ ਲੋਕ ਬੜੇ ਪਰੇਸ਼ਾਨ ਨੇ। ਅਸੀਂ ਪ੍ਰਸ਼ਾਸਨ ਅੱਗੇ ਇਹੀ ਮੰਗ ਕਰਦੇ ਹਾਂ ਕਿ ਜਲਦ ਤੋਂ ਜਲਦ ਜਿਹੜਾ ਹੈ ਇਸ ਰੋਡ ਨੂੰ ਬਣਾਇਆ ਜਾਏ।
ਇਹ ਆ ਕਿ 20-25 ਸਾਲ ਤੋਂ ਇਹ ਸੜਕ ਜਿਹੜੀ ਆ, ਬਹੁਤ ਹਾਲਤ ਮਾੜੀ ਹੈ ਇਹਦੀ, ਕਿ ਬੱਸਾਂ ਵੀ ਬੰਦ ਹੋ ਗਈਆਂ, ਟੈਂਪੂ ਵੀ ਬੰਦ ਹੋ ਗਏ ਦੇ ਆ, ਆਉਣ ਜਾਣ ਦੀ ਬਹੁਤ ਦਿੱਕਤ ਹੈ। ਬਹੁਤ ਐਕਸੀਡੈਂਟ ਹੋਣ ਡੇ ਆ, ਮੋਟਰਸਾਈਕਲ ਤੋਂ ਲੇਡੀਜ਼ ਜਿਹੜੀਆਂ ਡਿੱਗ ਜਾਂਦੀਆਂ। ਇਸ ਕਾਰਨ ਕਿ ਇਹਨਾਂ ਨੂੰ ਜਲਦੀ ਤੋਂ ਜਲਦੀ ਰੋਡ ਨੂੰ ਬਣਾਇਆ ਜਾਏ।
ਪਹਿਲਾਂ ਬੱਸਾਂ ਵੀ ਚੱਲਦੀਆਂ ਸੀਗੀਆਂ।
ਬੱਸਾਂ, ਪੰਜ ਬੱਸਾਂ ਚੱਲਦੀਆਂ ਸੀ, ਉਹ ਵੀ ਬੰਦ ਕਰਤੀਆਂ। ਇਸ ਕਾਰਨ ਕਿ ਇਹ ਰੋਡ ਬਹੁਤ ਟੁੱਟ ਗਿਆ, ਸਵਾਰੀ ਨਹੀਂ ਆਉਂਦੀ ਇੱਧਰ ਨੂੰ। ਇਸ ਕਾਰਨ ਜਿਹੜਾ ਇਹ ਰੋਡ ਬਣਾਇਆ ਜਾਏ ਜਲਦੀ ਤੋਂ ਜਲਦੀ। ਅਸੀਂ ਸਰਕਾਰ ਅੱਗੇ ਇਹੀ ਬੇਨਤੀ ਕਰਨੇ ਆ, ਮੰਤਰੀ ਸਾਹਿਬ ਅੱਗੇ, ਅਸੀਂ ਪ੍ਰਸ਼ਾਸਨ ਅੱਗੇ ਇਹੀ ਬੇਨਤੀ ਕਰਨੇ ਆ ਕਿ ਇਹਨੂੰ ਜਲਦੀ ਤੋਂ ਜਲਦੀ ਰੋਡ ਨੂੰ ਤਿਆਰ ਕੀਤਾ ਜਾਏ।